ਬਾਲ ਕਬੱਡੀ ਖੇਡ ਪਿਆਰੀ ਹੈ, ਇਹ ਰਲ ਮਿਲ ਕੇ ਮੇਲੇ ਤੇ ਤਿਉਹਾਰ ਮਨਾਉਂਦੇ ਨੇ। ਆਓ ਸਾਰਾ ਜੱਗ ਗਵਾਹ ਪੰਜਾਬੀ ਸ਼ੇਰ ਕਹਾਉਂਦੇ ਨੇ, ਸਾਰਾ ਜੱਗ ਗਵਾਹ ਪੰਜਾਬੀ ਸ਼ੇਰ ਕਹਾਉਂਦੇ ਨੇ। ਇਹ ਸ਼ੇਰਾਂ ਦੀ ਕੌਮ ਮੌਤ ਨੂੰ ਮਖੌਲਾਂ ਕਰਨ ਵਾਲੀ।
ਹੇ ਪਰ ਇਧਰਲੇ ਪਾਸੇ ਮੈਨੂੰ ਲੱਗਦਾ ਸੁੱਗਾ ਸਾਂਭ ਗੱਡਾ ਡਈਆਂ ਤੇ, ਗੱਡਾ ਡਈਆਂ ਤੇ ਅਰਸ਼ ਬੁੱਕਣਵਾਲ ਦੀ ਧਰਤੀ ਦਾ, ਜਿਹਨੇ ਗੁੱਜੀਆਂ ਸਾਨਾਂ ਵਾਲੇ ਭੇੜਾਂ ਵਿੱਚ ਤਾਕਤਾਂ ਨੇ ਗੁੱਜੀਆਂ, ਗੁੱਜੀਆਂ ਤਾਕਤਾਂ ਨੇ ਸਾਨਾਂ ਵਾਲੇ ਭੇੜ ਹੈ। ਖੇਡ ਕਬੱਡੀ ਦੀ ਗਰਾਊਂਡ ਅੰਦਰ ਪੁੱਠੀ ਪੈ ਗਈ ਹੈ। ਮੱਖਣ ਦਾ ਚੇਲਾ ਆਹ ਸਾਹਮਣੇ ਲੁੱਟ ਗਿਆ ਮੇਲਾ। ਖੇਡ ਮੈਦਾਨ ਦੇ ਵਿੱਚ ਤਾੜੀਆਂ ਵੱਜ ਚੁੱਕੀਆਂ ਮੇਰੇ ਪੰਜਾਬੀ ਵੀਰਿਓ। ਆਹ ਸਾਹਮਣੇ ਆਏ ਆਈ ਸਦਕੇ, ਵਾਹ ਸੋਹਣੇ। ਗਰਾਊਂਡ 'ਚ ਅਗਲੀ ਰੇਡ ਫਰੰਦੀਪੁਰੀਆ ਤਿਆਰ ਬਰ ਤਿਆਰ ਹੈ। ਜਦ ਲੋਹੇ ਨੂੰ ਲੋਹਾ ਕੱਟਦਾ ਫਿਰ ਭਾਂਬੜ ਪੈਣ ਚੰਗਿਆੜਿਆਂ ਦੇ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦੇ ਨਹੀਂ ਫੋਕੇ ਲਲਕਾਰਿਆਂ ਦੇ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ। ਫਰੰਦੀਪੁਰੀਏ ਨੇ ਫਾਟਕ ਬੰਦ ਕਰਤਾ, ਫਰੰਦੀਪੁਰੀਏ ਨੇ ਫਾਟਕ ਬੰਦ ਕਰਤਾ। ਹੇ ਬੱਲੇ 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 ਬੱਲੇ, ਇੱਕ ਵਾਰੀ ਠੋਕੋ ਤਾੜੀ ਮੇਰੇ ਪੰਜਾਬੀ ਵੀਰਿਓ।
ਉਹ ਕਿੰਨਾ
ਗਰਾਊਂਡ ਦੇ ਵਿੱਚ ਵੜਦਾ, ਦੁਨੀਆ ਆਸ਼ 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 ਕਰਦੀ ਹੈ, ਦੁਨੀਆ ਆਸ਼ ਆਸ਼ ਕਰਦੀ ਹੈ।
ਅੱਛ ਅੱਛ ਕਰਦੀ, ਇਕਰਾ ਤਾੜੀ ਮਾਰ ਦੋ ਦਈਏ ਤਿੰਨ।
ਪੁੱਜੀ ਹੋਈ ਰੱਬ ਰੂਪੀ ਸੰਗਤ ਦਾ ਮੱਖਣ ਸੰਧੂ ਮੱਖੀ ਵਾਲਾ। ਆਓ ਫਰੰਦੀਪੁਰੀਏ ਗੋਪੀ ਨੂੰ ਸਰਦਾਰ ਅਵਤਾਰ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ, ਗੁਰਮੇਜ ਸਿੰਘ ਜੀ ਸਰਪੰਚ, ਇੰਦਰਜੀਤ ਸਿੰਘ ਜੀ ਸਰਪੰਚ ਕਹਿੰਦੇ ਵੀਰੇ ਦੇ ਦੋ ਦੋ ਹਜ਼ਾਰ ਦੇ ਕਰ ਦਿਓ, ਪਰ preet ladhu ਦੀ ਧਰਤੀ ਦਾ ਮੇਰੇ ਪੰਜਾਬੀ ਵੀਰਿਓ। ਆਈ ਸਦਕੇ, ਆਈ ਸਦਕੇ, ਆਈ ਸਦਕੇ, ਠੋਕੋ ਖਾਂ ਤਾੜਾ। ਸਰਪੰਚ ਹੈ ਇੰਦਰਜੀਤ ਸਿੰਘ ਜੀ, ਕਹਿੰਦੇ ਵੀਰੇ ਦੇ ਦੋ ਦੋ ਹਜ਼ਾਰ ਦੇ। ਬਾਜੂ ਬੈਂਕਿਆਂ ਵਾਲੇ ਦੀ ਕਬੱਡੀ ਬਾਬਾ ਰੂੜਾ ਜੀ ਦੇ ਸਥਾਨਾਂ ਤੇ ਚੌਵੀ ਤਰੀਕ ਨੂੰ ਹੋਵੇਗਾ ਮੁਕਾਬਲਾ। ਇਸੇ ਤਰ੍ਹਾਂ ਬੱਲੇ ਬੱਲੇ ਹੋਊਗੀ ਮੇਰੇ ਪੰਜਾਬੀ ਵੀਰਿਓ। ਹੇ ਹੁਣ ਗੱਲ ਮੁਸ਼ਕਲ ਹੋ ਗਈ ਹੈ, ਹੁਣ ਫਸ ਗਿਆ ਤੰਦੂਰ ਚ ਬਿੱਲਾ ਤੇ ਹੇ ਗੱਲ ਮੁਸ਼ਕਲ ਹੈ, ਗੱਲ ਕਸੂਤੀ ਬਣ ਗਈ ਹੈ। ਹੂਟਰ ਵੱਜ ਗਿਆ, ਹੂਟਰ ਵੱਜ ਗਿਆ। ਇਹ ਆ, ਇਹ ਆ ਪੈਂਦਾ ਭੰਗੜਾ, ਭੰਗੜਾ ਹਰ ਇੱਕ ਰੇਡ ਤੇ, ਹਰ ਇੱਕ ਰੇਡ ਤੇ। ਆ ਵੀ ਕਾਕਾ ਕੋਈ ਸਾ ਫੜ ਲਓ ਮਾਇਆ। ਹਰ ਇੱਕ
ਉਹਨਾਂ ਤੇ ਧਰੀਏ ਨਾ, ਮੈਂ ਕਦੇ ਨਹੀਂ ਡਿੱਗਿਆ ਜ਼ਿੰਦਗੀ ਵਿੱਚ, ਇਸ ਗੱਲ ਦਾ ਦਾਅਵਾ ਕਰੀਏ ਨਾ।
ਮੈਂ ਕਦੇ ਨਹੀਂ ਡਿੱਗਿਆ ਜ਼ਿੰਦਗੀ ਵਿੱਚ, ਇਸ ਗੱਲ ਦਾ ਦਾਅਵਾ ਕਰੀਏ ਨਾ।
ਮੁਕਾਬਲਾ।
ਆਓ ਸਾਹਮਣੇ ਕਬੱਡੀ।